ਸਤਨਾਮ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤ ਗੁਰ ਏ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਲਾਈਆਂ ਡਿਊਟੀਆਂ ਸਦਕਾ, ਕੀਤੀਆਂ ਅਨੇਕਾਂ ਬਖਸ਼ਿਸ਼ਾਂ ਸਦਕਾ ਪਰ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ, ਗੁਰੂ ਰਾਮਦਾਸ ਸਾਹਿਬ ਦੇ ਘਰ ਹਰਮੰਦਰ ਸਾਹਿਬ ਤੋਂ ਰੋਜ਼ਾਨਾ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਪਿਆਰਿਓ, ਅੱਜ ਦੀ ਆਪਣੀ ਕਲਾਸ ਚੌਥੇ ਗੁਰੂ ਨਾਨਕ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਵੱਲੋਂ ਹੈ। ਦੱਸਣਗੇ ਆਪਾਂ ਨੂੰ ਕਿ ਜਿਹੜਾ ਨਾਮ ਹੈ ਉਹਦਾ ਰਸ ਕਿਹੋ ਜਿਹਾ ਹੁੰਦਾ। ਇੱਕ ਜਾਪ ਹੁੰਦਾ, ਜਾਪ ਮੁੱਢਲੀ ਅਵਸਥਾ ਚ ਆਉਂਦਾ ਕਿ ਅਸੀਂ ਕਿਸੇ ਮੰਤਰ ਨੂੰ ਵਾਰ-ਵਾਰ ਜਪਦੇ ਹਾਂ ਤੇ ਉਹਦੇ ਜਪਦਿਆਂ ਸਾਡੇ ਅੰਦਰ ਜਿਹੜੀ ਊਰਜਾ ਵਾਈਬ੍ਰੇਟ ਕਰਦੀ ਹੈ, ਉਹਦੇ ਨਾਲ ਸਾਡੀ ਅੰਦਰ ਦੀ ਊਰਜਾ 'ਚ ਹਲਚਲ ਹੁੰਦੀ ਹੈ, ਜਿਹੜੀ ਸਾਡੇ ਚੱਕਰਾਂ ਨੂੰ ਬੰਨ੍ਹ ਕੇ ਸਹਸਤਰਾਰ ਤੱਕ ਜਾਂਦੀ ਹੈ। ਇਸ ਤਰ੍ਹਾਂ ਇੱਕਮਿਕਤਾ ਹੋਣ ਨਾਲ ਸਾਡੇ ਅੰਦਰ ਇੱਕ ਰਸ ਪੈਦਾ ਹੁੰਦਾ, ਜਿਨ੍ਹਾਂ ਦੇ ਕਈ ਵਿਗਿਆਨਕ ਨਾਮ ਵੀ ਹੈ ਤੇ ਬਾਣੀ ਉਹਨੂੰ ਰਾਮ ਰਸ, ਨਾਮ ਰਸ, ਅੰਮ੍ਰਿਤ ਰਸ ਦੇ ਨਾਂ ਨਾਲ ਨਵਾਜਦੀ ਹੈ। ਉਹ ਰਸ ਦੀ ਹੀ ਗੱਲ ਕਰਨਗੇ ਪਾਤਸ਼ਾਹ ਇਸ ਮੁੱਖ ਵਾਕ ਵਿੱਚ, ਤੇ ਅਸੀਂ ਜਾਣਨਾ ਹੈ ਕਿ ਉਹ ਰਸ ਅਸੀਂ ਕਿਵੇਂ ਲੈ ਸਕਦੇ ਹਾਂ। ਅਸੀਂ ਬਾਣੀ ਪੜ੍ਹਦੇ ਸੁਣਦੇ ਕਾਹਦਾ ਕਰਕੇ ਹਾਂ, ਅਸੀਂ ਜਾਪ ਕਰਦੇ ਕਾਹਦਾ ਕਰਕੇ ਹਾਂ? ਕਿਉਂਕਿ ਮਨੁੱਖ ਬਹੁਤ ਜਨਮਾਂ ਜਨਮਾਂ ਤੋਂ ਭਟਕਦਾ ਫਿਰਦਾ, ਇਸ ਜ਼ਿੰਦਗੀ ਦੇ ਵਿੱਚ ਬਹੁਤ ਪ੍ਰਾਪਤੀਆਂ ਕਰ ਲੈਂਦਾ ਵੀ ਇੱਕ ਹੋਰ ਹੀ ਤਰ੍ਹਾਂ ਦੀ ਸ਼ਾਂਤੀ, ਸਕੂਨ, ਸਹਿਜ ਪਿਆਰ ਹੁੰਦਾ ਜਿਹੜਾ ਬੰਦੇ ਨੂੰ ਬਾਹਰ ਕਿਤੋਂ ਮਿਲਦਾ ਹੀ ਨਹੀਂ ਜਲਦੀ। ਉਹ ਮਿਲਦਾ ਹੀ ਅੰਦਰੋਂ ਆਤਮਿਕ ਅਡੋਲਤਾ ਚੋਂ ਹੈ, ਤੇ ਸਤਿਗੁਰੂ ਦੱਸਣਗੇ ਕਿ ਉਹ ਕਿਹੋ ਜਿਹਾ ਹੁੰਦਾ, ਤੇ ਆਪਾਂ ਜਾਣਾਂਗੇ, ਤੇ ਜਿਨ੍ਹਾਂ ਨੇ ਉਹਨੂੰ ਚੱਖਿਆ ਉਹਨਾਂ ਨੂੰ ਹੋਰ ਵੀ ਆਨੰਦ ਆਊਗਾ। ਤੇ ਐਡੀ ਜ਼ਬਰਦਸਤ ਉਦਾਹਰਨ ਦੇਣਗੇ ਮਹਾਰਾਜ, ਤੇ ਜੇ ਸਾਡੇ ਫੇਰ ਵੀ ਉਹ ਗੱਲ ਪੱਲੇ ਨਹੀਂ ਪੈਂਦੀ ਤਾਂ ਸਮਝ ਲਓ ਅਸੀਂ ਸਮਝਣਾ ਚਾਹੁੰਦੇ ਹੀ ਨਹੀਂ। ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲ ਬਿਲ ਲਾਤੀ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵਹੁ ਹਰ ਨਿਮਖਾਤੀ। ਆਓ ਪਿਆਰਿਓ, ਗੁਰੂ ਪਾਤਸ਼ਾਹ ਜਿਹੜੇ ਭੇਦ ਆਪਣੇ ਮੂਹਰੇ ਖੋਲ੍ਹਣ ਲੱਗੇ ਨੇ, ਆਪਾਂ ਉਹਨਾਂ ਨੂੰ ਜਾਣੀਏ। ਅਸੀਂ ਬਾਣੀ ਨੂੰ ਸਿਰਫ ਇਸੇ ਲਈ ਨਹੀਂ ਪੜ੍ਹਨਾ ਕਿ ਬਸ ਪੜ੍ਹਨਾ ਹੈ। ਅਸੀਂ ਸਾਡੇ ਸਤਿਗੁਰਾਂ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਦਾ ਆਨੰਦ ਮਾਣਨਾ ਹੈ। ਤੇ ਇਹਨਾਂ ਦਾਤਾਂ ਦੇ ਵਿੱਚ ਬਹੁਤ ਛੁਪੇ ਹੋਏ ਬੀਜ ਮੰਤਰ ਹੈ, ਛੁਪੇ ਹੋਏ ਮੈਸੇਜ ਹੈ, ਜਿਨ੍ਹਾਂ ਨੂੰ ਅਸੀਂ ਸਮਝਣਾ ਹੁੰਦਾ, ਜਿਹਨੂੰ ਬਾਣੀ ਵਾਰ-ਵਾਰ ਕਹਿੰਦੀ ਹੈ ਕਿ ਮਨੁੱਖ ਬੁੱਝ ਲੈ, ਸਮਝ ਲੈ। ਉਹ ਬੁੱਝਣ ਵਾਲੀ ਗੱਲ ਹੀ ਹੈ ਜਿਹੜੀ ਗੁਰੂ ਸਮਝਾਉਣੀ ਚਾਹੁੰਦੇ ਹੈ। ਹੁਣ ਇੱਥੇ ਸਤਿਗੁਰਾਂ ਨੇ ਇਸ ਵਾਕ ਦੇ ਵਿੱਚ ਖਾਸ ਕਰਕੇ ਹਰੀ ਨੂੰ ਉਸ ਰੂਪ ਦੇ ਵਿੱਚ ਨਹੀਂ ਚਿਤਰਿਆ ਜਿਵੇਂ ਬਹੁਤ ਥਾਂ ਆਪਾਂ ਕਹਿੰਦੇ ਹਾਂ ਭਗਵਾਨ ਹੈ, ਪਰਮਾਤਮਾ ਹੈ, ਪਰਵਰਦਗਾਰ ਹੈ। ਇੱਥੇ ਪਾਤਸ਼ਾਹ ਕਹਿੰਦੇ, ਹੇ ਹਰੀ, ਹੇ ਪ੍ਰਮਾਤਮਾ, ਤੂੰ ਆਪਣੇ ਸੇਵਕ ਨੂੰ ਜਿਹੜਾ ਤੇਰੀ ਪਿਆਸ ਰੱਖਦਾ ਬੂੰਦ ਬਣ ਕੇ ਮਿਲਦਾ ਹੈ।
ਤੇ ਉਹ ਬੂੰਦ ਸਰਬ ਵਿਆਪਕ ਸਾਗਰ ਦੇ ਵਿੱਚੋਂ, ਮਹਾਸਾਗਰ ਚੋਂ ਆਉਂਦੀ ਹੈ, ਜਨਮਾਂ ਜਨਮਾਂ ਲਈ ਤ੍ਰਿਪਤ ਕਰ ਜਾਂਦੀ ਹੈ। ਹਰ ਹਰ ਬੂੰਦ ਭਏ ਹਰ ਸੁਆਮੀ, ਸਾਡਾ ਸੁਆਮੀ ਹਰੀ ਬੂੰਦ ਦਾ ਸਰੂਪ ਧਾਰਨ ਕਰ ਜਾਂਦਾ ਹੈ। ਕਾਹਦਾ ਕਰਕੇ? ਜਦੋਂ ਸੇਵਕ ਹਮ ਚਾਤਰਕ ਬਿਲਲ ਬਿਲਲਾਤੀ। ਇਹ ਦਸ਼ਾ ਤੇ ਦਿਸ਼ਾ ਨੂੰ ਅਸੀਂ ਜਾਣਨਾ ਤੇ ਸਮਝਣਾ ਹੈ। ਪਾਤਸ਼ਾਹ ਕਹਿੰਦੇ ਜਿੱਦੇ ਸਿੱਖ ਜਾਣਕਾਰ ਸੀਕਰ ਸਾਧਕ ਸਾਧੂ ਪਪੀਹੇ ਵਾਂਗੂ ਚਾਤਰਕ ਵਾਂਗੂ ਬਿਲਕਦਾ ਉਹਦੇ ਨਾਮ ਖਾਤਰ, ਉਹਦੇ ਨਾਮ ਰਸ ਖਾਤਰ ਕੁਹੂ ਕੁਹੂ ਕਰਦਾ ਹਰ ਵੇਲੇ, ਹਰੀ ਅੱਗੇ ਅਰਦਾਸਾਂ ਕਰਦਾ ਹੈ, ਜਾਪ ਕਰਦਾ ਹੈ, ਗੁਰੂ ਦਾ ਨਾਂ ਧਿਆਉਂਦਾ ਹੈ, ਹਰ ਵੇਲੇ ਮੂੰਹ ਉੱਪਰ ਨੂੰ ਕਰ ਕਰਕੇ ਕਹਿੰਦਾ ਹੇ ਹਰੀ, ਹੇ ਪ੍ਰਮਾਤਮਾ, ਕਰ ਕਿਰਪਾ, ਕਰ ਕਿਰਪਾ। ਜਾਪ ਕਰਦਾ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਹੇ ਗੁਰੂ ਰਾਮਦਾਸ, ਹੇ ਗੁਰੂ ਰਾਮਦਾਸ, ਕੁਛ ਵੀ ਕਹਿੰਦਾ ਹੈ, ਹੇ ਹਰੇ ਰਾਮਾ, ਹਰੇ ਕ੍ਰਿਸ਼ਨਾ। ਜਿਹੜਾ ਕੂਕਦਾ ਉਹ ਸਾਧੂ ਕੋਈ ਵੀ ਹੋ ਸਕਦਾ ਹੈ, ਉਹ ਕੋਈ ਵੀ ਦੁਨੀਆ ਦਾ ਇਨਸਾਨ ਹੋ ਸਕਦਾ ਹੈ ਜਿਹੜਾ ਆਪਣੇ ਅੰਦਰ ਜਾਣਾ ਚਾਹੁੰਦਾ ਹੈ, ਜਿਹੜਾ ਆਪਣੇ ਆਪ ਨੂੰ ਜਾਣਨਾ ਚਾਹੁੰਦਾ ਹੈ। ਮਹਾਰਾਜ ਕਹਿੰਦੇ ਉਹ ਬਿਲਲਾਉਂਦਾ ਹੈ। ਜਿਵੇਂ ਆਪਾਂ ਜਵਾਕ ਨੂੰ ਨਹੀਂ ਕਹਿੰਦੇ ਉਹ ਬਾਹਲਾ ਬਿਲਕੀ ਜਾਂਦਾ ਯਾਰ ਬਰਿਆਊ ਉਹਨੂੰ, ਸੱਤ ਬਗਾਨੇ ਬੰਦੇ ਨੂੰ ਵੀ ਤਰਸ ਆ ਜਾਂਦਾ ਜੇ ਜਵਾਕ ਚੱਜ ਨਾਲ ਬਿਲਕਦਾ ਹੋਵੇ। ਜਿਹੜਾ ਉਤਲੇ ਮਨੋਂ ਊਂ ਜੀ ਕਰਦਾ ਹੋਵੇ ਉਹਦੀ ਘਰ ਦੇ ਵੀ ਨਹੀਂ ਸੁਣਦੇ। ਤੇ ਬਿਲਕਣੀ ਐਸੀ ਚੀਜ਼ ਹੈ ਜਿਹੜੀ ਹਰੀ ਨੂੰ ਵੀ ਰਝਾ ਦਿੰਦੀ ਹੈ। ਜਦੋਂ ਅਸੀਂ ਕਿਸੇ ਇੱਕ ਗੱਲ ਖਾਤਰ ਪਰਮਾਤਮਾ ਦੇ ਵਿਧਾਨ ਇਸ ਗੱਲ ਤੇ ਖੜਾ, ਮੂਹਰਲੇ ਨੂੰ ਭੁੱਖ ਕਾਹਦੀ ਹੈ? ਜਿੰਨੀ ਭੁੱਖ ਤੀਬਰ ਗਤੀ ਨਾਲ ਲੱਗਦੀ ਹੈ ਉਨੀ ਪੂਰੀ ਕਰਨ ਲਈ ਉਹ ਪੌੜਦਾ। ਤੇ ਪਾਤਸ਼ਾਹ ਕਹਿੰਦੇ ਜਦੋਂ ਪਪੀਹੇ ਵਾਂਗੂ ਸੇਵਕ ਬਿਲਕਦਾ ਹੈ ਤੇ ਉਹ ਹਰੀ ਤਰਸ ਕਰਦਾ ਹੈ, ਭਗਵਾਨ ਕਰਦਾ ਹੈ, ਭਗਵਾ ਪਰਵਰਦਗਾਰ ਤਰਸ ਕਰਦਾ ਹੈ, ਉਹ ਬੂੰਦ ਬਣ ਕੇ ਆ ਪੈਂਦਾ, ਮਿਲਦਾ ਹੈ। ਮਿਲਦਾ ਕਿਵੇਂ ਹੈ? ਫੇਰ ਹੱਥ ਜੋੜ ਕੇ ਬੇਨਤੀ ਹੈ, ਹਰ ਹਰ ਕਿਰਪਾ ਕਰੋ ਹੇ ਭਗਵਾਨ, ਹੇ ਹਰੀ, ਕਿਰਪਾ ਕਰੋ ਪ੍ਰਭ ਆਪਣੀ। ਸਾਡਾ ਕੋਈ ਜੋ ਨਹੀਂ, ਸਾਡਾ ਕੋਈ ਦਵਾ ਨਹੀਂ ਹੈ ਕਿ ਅਸੀਂ ਕੋਈ ਕਹਿ ਸਕੀਏ ਅਸੀਂ ਭਗਤ ਹਾਂ, ਅਸੀਂ ਸੰਤ ਹਾਂ, ਅਸੀਂ ਸਾਧੂ ਹਾਂ। ਨਾ, ਆਪਣੀ ਕਿਰਪਾ ਕਰ ਤੂੰ ਆਪਦੇ ਹੁਦਰੋਂ ਹੀ, ਤੇਰਾ ਜਿਹੜਾ ਪੈਜ ਰੱਖਣ ਵਾਲਾ ਸੁਭਾਅ ਨਾ, ਉਹਦਾ ਕਰਕੇ ਪ੍ਰਭੂ ਆਪਣੀ ਕਿਰਪਾ ਕਰ। ਮੁਖ ਦੇਵ ਹਰ ਨਿਮਖਾਤੀ, ਉਹ ਹਰੀ ਨਾਮ ਦੀ ਬੂੰਦ ਮੇਰੇ ਮੁਖ 'ਚ ਪਾ ਦੇ। ਪਪੀਹੇ ਵਾਂਗੂ ਬਿਲਕਣਾ, ਉਹ ਬੂੰਦ ਨੂੰ ਧਿਆਉਣਾ, ਉਹ ਬੂੰਦ ਨੂੰ ਆਪਣੇ ਵੱਲ ਸੱਦਣਾ, ਇਹ ਅਨੰਤ ਮਹਾਸਾਗਰ ਦੇ ਵਿੱਚੋਂ ਉਹ ਹਰੀ ਦਾ ਇੱਕ ਰੂਪ ਬੂੰਦ ਸਾਡੇ ਮੂੰਹ 'ਚ ਪਾਉਂਦਾ। ਨਿਮਖਾਤੀ, ਅੱਖ ਦੇ ਫੋਰ ਜਿੰਨੇ ਸਮੇਂ 'ਚ, ਜਿੰਨਾ ਚਿਰ ਅੱਖ ਫੜਕਦੀ ਹੈ ਕਰੀ, ਮਹਾਰਾਜ ਇੰਨੇ ਕੁ ਸਮੇਂ ਲਈ ਹੀ ਉਹ ਬੂੰਦ ਮਿਲ ਜਾਵੇ ਤੇ ਦਰਸ਼ਨਾਂ ਦੀ ਝਲਕ ਪੈ ਜੇ ਸਾਨੂੰ।
ਹੁਣ ਇਹ ਤੇ ਚੇਤੇ ਰੱਖਣਾ, ਹਰੀ ਦੇ ਨਾਮ ਨੂੰ, ਹਰੀ ਦੀ ਕਿਰਪਾ ਨੂੰ ਅਸੀਂ ਬੂੰਦ ਦੇ ਰੂਪ 'ਚ ਗ੍ਰਹਿਣ ਕਰਨਾ ਹੈ, ਰਸ ਦੇ ਰੂਪ 'ਚ ਗ੍ਰਹਿਣ ਕਰਨਾ ਹੈ। ਜਦੋਂ ਹੀ ਸਾਡੇ ਅੰਦਰ ਖੁਸ਼ੀ ਪੈਦਾ ਹੁੰਦੀ ਹੈ, ਖੇੜਾ ਪੈਦਾ ਹੁੰਦਾ, ਵਿਗਿਆਨ ਕਹਿੰਦਾ ਕਿ ਸਾਡਾ ਮਾਈਂਡ ਡੋਪਾਮਾਈਨ ਰਸ ਛੱਡ ਦਿੰਦਾ। ਬਾਣੀ ਕਹਿੰਦੀ ਹੈ ਤੂੰ ਇੱਕ ਮਿੱਕ ਹੋਣਾ ਤੇ ਉਹੀ ਰਾਮ ਰਸ ਅੰਮ੍ਰਿਤ ਬੂੰਦ ਤੈਨੂੰ ਮਿਲਦੀ ਹੈ। ਤੇ ਜਦੋਂ ਜਿਨ੍ਹਾਂ ਨੂੰ ਮਿਲਦੀ ਹੈ ਉਹ ਖੇੜੇ 'ਚ ਰਹਿੰਦੇ ਆ, ਖੁਸ਼ ਰਹਿੰਦੇ ਆ, ਹਸੰਦਿਆਂ, ਖਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਮੁਕਤੀ ਦਾ ਆਨੰਦ ਮਾਣਦੇ ਆ। ਤੇ ਐਵੇਂ ਆਨੰਦ ਅਸੀਂ ਮਾਣਨਾ, ਸਮਾਜ ਤੋਂ ਅਲੱਗ ਨਹੀਂ ਹੋਣਾ, ਸਮਾਜ ਦੇ ਵਿੱਚ ਰਹਿੰਦਿਆਂ ਸਾਰੇ ਕਾਰਜ ਕਰਦੇ ਆ। ਜੋ ਪਾਤਸ਼ਾਹ ਦਾ ਵਿਧਾਨ ਆ ਕਿ ਸਭ ਤੋਂ ਜ਼ਿਆਦਾ ਕੰਮ ਪਰਮ ਪਿਤਾ ਪਰਮਾਤਮਾ ਦੀਆਂ ਸ਼ਕਤੀਆਂ ਸਾਡੇ ਸੁੱਤੇ ਪਿਆਂ ਤੇ ਕਰਦੀਆਂ। ਪੂਰੀ ਗੂੜ੍ਹੀ ਛੇ ਘੰਟਿਆਂ ਦੀ ਨੀਂਦ, ਛੇ ਤੋਂ ਅੱਠ, ਜਿਹੜਾ ਬੰਦਾ ਨਹੀਂ ਲੈਂਦਾ, ਬੇਸ਼ੱਕ ਉਹ ਬਹਾਨਾ ਕੋਈ ਵੀ ਬਣਾਉਂਦਾ, ਮੇਰਾ ਕੰਮ ਧੰਦਾ ਦੁਨੀਆ 'ਚ ਬਹੁਤ ਹੈ, ਮੈਂ ਨਿਤਨੇਮੀ ਬਹੁਤ ਹਾਂ, ਮੈਂ ਐਂ ਕਰਕੇ ਅੰਮ੍ਰਿਤ ਵੇਲਾ ਸਾਂਭਦਾ, ਉਹ ਦਿਨੇ ਊਂਘਦੇ ਹੀ ਤੁਰਿਆ ਫਿਰੂ, ਉਹਨੂੰ ਖੇੜਾ ਕੂੜਾ ਨਹੀਂ ਆਉਂਦਾ। ਖੇੜਾ ਆਉਣ ਲਈ ਇਹ ਗਹਿਰੀ ਨੀਂਦ ਅਤੀ ਜ਼ਰੂਰੀ ਹੈ। ਜਦੋਂ ਪ੍ਰਮਾਤਮਾ ਨੇੜੇ ਹੋ ਕੇ ਸਾਡੇ ਅੰਦਰੋਂ ਊਰਜਾ ਨੂੰ ਡਾਊਨਲੋਡ ਕਰਦਾ ਹੈ ਤੇ ਅਸੀਂ ਉਦੋਂ ਪ੍ਰਵਾਨ ਕਰਦੇ ਹਾਂ, ਬਾਕੀ ਸਮਾਂ ਫਿਰ ਉਹਦੇ ਖੇੜੇ 'ਚ ਵਿਚਰਨਾ ਹੁੰਦਾ। ਅੱਗੇ ਪਾਤਸ਼ਾਹ ਕੀ ਫਰਮਾਨ ਕਰਦੇ ਆ? ਹਰ ਬਿਨ ਰਹਿ ਨਾ ਸਕਉ ਇੱਕ ਰਾਤੀ। ਹੁਣ ਪਾਤਸ਼ਾਹ ਦੱਸਦੇ ਆ ਵੀ ਜਿਹਨੂੰ ਉਹ ਬੂੰਦ ਮਿਲ ਗਈ, ਜਿਹਨੂੰ ਸਾਧੂ ਗੁਰੂ ਸੰਤ ਮਿਲ ਗਿਆ, ਜਿਹਨੂੰ ਸਮਝਾਤਾ ਕਿਵੇਂ ਬੈਠਣਾ ਹੈ, ਕਿਵੇਂ ਕੀਰਤਨ ਦਾ ਆਨੰਦ ਮਾਣਨਾ ਹੈ, ਕਿਵੇਂ ਸਮਝ ਸਮਝ ਕੇ ਬਾਣੀ ਪੜ੍ਹਨੀ ਹੈ, ਕਿਵੇਂ ਗੁਰਮੰਤਰ ਦਾ ਜਾਪ ਕਰਨਾ ਹੈ, ਜਿਹਨੂੰ ਇਹ ਗੱਲਾਂ ਦਾ ਪਤਾ ਲੱਗ ਜਾਂਦਾ ਹੈ ਤੇ ਜਿਹਦੇ ਅੰਦਰ ਸੁੱਖ ਸ਼ਾਂਤੀ ਸਹਿਜ ਬਿਰਾਜਮਾਨ ਹੁੰਦੇ ਜਾਂਦੇ ਹੈ, ਉਹ ਨਿਮਖ ਇੱਕ ਬੂੰਦ ਉਤਰਿਆ ਆਉਂਦੀ ਹੈ। ਉਸੇ ਨੂੰ ਪਤਾ ਹੁੰਦਾ ਕਿ ਉਦੋਂ ਮੈਂ ਕਿੰਨਾ ਮੰਡਲਾਂ 'ਚ ਹੁੰਨਾ ਹੈ, ਮੈਨੂੰ ਕਿੱਡਾ ਕੁ ਆਨੰਦ ਹੁੰਦਾ ਤੇ ਕਿੰਨੇ ਖੁਸ਼ੇ ਹੁੰਦੇ ਆ, ਕਿੰਨਾ ਅਣਹਦ ਨਾਦ ਹੁੰਦਾ, ਕਿਹੋ ਜਿਹੇ ਝਲਕਾਰੇ ਪੈਂਦੇ ਆ। ਇਹ ਉਹ ਜਾਣਦਾ ਜਿਹਨੂੰ ਇਹ ਬੂੰਦ ਰੂਪ ਦੇ ਵਿੱਚ ਉਤਰਿਆ ਆ ਹਰੀ ਜੀ ਦੇ ਸਰੀਰ 'ਚ। ਸਰੀਰ ਉੱਡੂ ਉੱਡੂ ਕਰਦਾ, ਚਾਅ ਚੜੇ ਰਹਿੰਦੇ ਆ ਜਿਨ੍ਹਾਂ ਨੂੰ ਇਹ ਰਸ ਮਿਲ ਜਾਂਦਾ ਅੰਦਰੋਂ। ਮਹਾਰਾਜ ਕਹਿੰਦੇ ਉਦੋਂ ਪਤਾ ਲੱਗਦਾ ਕਿ ਇੱਕ ਰੱਤੀ ਜਿੰਨੇ ਸਮੇਂ ਲਈ ਇਹ ਤੋਂ ਦੂਰ ਰਹਿਣਾ ਔਖਾ। ਹੁਣ ਇੱਥੇ ਮੇਲ ਕੀ ਹੋ ਰਿਹਾ? ਇੱਕ ਪਾਸੇ ਸਤਿਗੁਰੂ ਆ, ਇੱਕ ਪਾਸੇ ਸੰਤ ਸਾਧੂ ਆ, ਜਿਹੜੇ ਇਸ ਰਸ ਨੂੰ ਮਾਣਦੇ ਆ। ਉਹ ਸਮਾਜ ਦੇ ਲੋਕਾਂ ਨੂੰ, ਆਈ ਹੋਈ ਸੰਗਤ ਨੂੰ ਕਹਿੰਦੇ ਆ ਵੀ ਅਸੀਂ ਤਾਂ ਇੱਕ ਸਕਿੰਟ ਨਹੀਂ ਰਹਿ ਸਕਦੇ, ਰੱਤੀ ਜਿੰਨਾ ਸਮਾਂ ਵੀ ਅਸੀਂ ਰਹਿ ਨਹੀਂ ਸਕਦੇ, ਤੜਫਣੀ ਲੱਗ ਜਾਂਦੀ ਹੈ। ਹੁਣ ਜਿਹੜੇ ਬੰਦੇ ਨੂੰ ਅਨੁਭਵ ਨਹੀਂ, ਉਹਨੂੰ ਹਿਸਾਬ ਨਹੀਂ ਆਉਂਦਾ ਵੀ ਯਾਰ ਇਹੋ ਜਿਹੀ ਕੀ ਚੀਜ਼ ਆ।
ਉਹ ਅਵਸਥਾ ਹੈ ਕਿ ਕਿਵੇਂ ਬਣਦੀ ਹੈ? ਫਿਰ ਮਹਾਰਾਜ ਨੇ ਇੱਕ ਬਹੁਤ ਜ਼ਬਰਦਸਤ ਉਦਾਹਰਨ ਚੱਕੀ ਸਮਾਜ ਚੋਂ, ਕਿਉਂਕਿ ਸਮਾਜ ਦੇ ਵਿੱਚ ਉਹੋ ਜਿਹੇ ਇਨਸਾਨ ਪਿੰਡਾਂ 'ਚ ਘਰਾਂ 'ਚ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਦੇਖਿਆ ਹੁੰਦਾ ਜਾਂ ਆਪ ਹੰਢਾਇਆ ਹੁੰਦਾ। ਕੌਣ ਹੁੰਦੇ ਆ? ਜਿਨ੍ਹਾਂ ਨੂੰ ਅਮਲੀ ਕਿਹਾ ਜਾਂਦਾ ਹੈ। ਅਮਲੀ ਦਾ ਮੇਲ ਸੰਤਾਂ ਦੇ ਨਾਲ ਹੁੰਦਾ। ਇਸੇ ਕਰਕੇ ਤੁਸੀਂ ਦੇਖੋਗੇ ਕਿ ਇਹਦੀਆਂ ਉਦਾਹਰਨਾਂ ਗੁਰੂ ਰਾਮਦਾਸ ਅਮਲੀ ਦੀਆਂ ਵਾਰ-ਵਾਰ ਦਿੰਦੇ ਆ। ਪਾਤਸ਼ਾਹ ਕਹਿੰਦੇ ਐਂ ਸਮਝ ਲਓ ਵੀ ਜੇ ਅਸੀਂ ਉਵੇਂ ਨਾ ਬੈਠੀਏ, ਉਹ ਬੂੰਦ ਉਹ ਹਰੀ ਦਾ ਰਸ ਨਾ ਮਿਲੇ, ਸਾਡੀ ਹਾਲਤ ਵੀ ਉਹ ਹੋ ਜਾਂਦੀ ਆ ਜਿਵੇਂ ਜਿਉਂ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਕਹਿੰਦੇ ਬਸ ਮੋਟਾ ਜਿਹਾ ਹਿਸਾਬ ਤੁਹਾਨੂੰ ਸਮਝਾ ਦਿੰਨੇ ਆ, ਸਾਡੇ ਉਹ ਬੂੰਦ ਨਾ ਮੂੰਹ 'ਚ ਪਵੇ ਹਰੀ ਰਸ ਦੀ ਤੇ ਅਮਲੀ ਨੂੰ ਫੀਮ ਨਾ ਮਿਲੇ, ਬਸ ਦੋਨਾਂ ਦੀ ਹਾਲਤ ਫਿਰ ਇੱਕੋ ਜਿਹੀ ਹੈ। ਕਈ ਥਾਈਂ ਇਹੋ ਜਿਹੇ ਸ਼ਲੋਕ ਮਿਲਦੇ ਆ ਕਿ ਕਿਵੇਂ ਚਿਹਰਾ ਜਰਦ ਹੋ ਜਾਂਦਾ, ਅੱਖਾਂ 'ਚੋਂ ਪਾਣੀ ਡਿੱਗਦਾ, ਗੱਲ ਸੁਣਨ ਨੂੰ ਜੀ ਨਹੀਂ ਕਰਦਾ, ਬੋਲਣ ਨੂੰ ਜੀ ਨਹੀਂ ਕਰਦਾ। ਉਹ ਸਾਰੇ ਹਾਲਾਤ ਦੱਸੇ ਵੇ ਆ ਵਿਦਵਾਨਾਂ ਨੇ। ਤੇ ਪਾਤਸ਼ਾਹ ਕਹਿੰਦੇ ਮੋਟਾ ਜਿਹਾ ਸਮਝ ਲਓ, ਜਿਵੇਂ ਅਮਲੀ ਨੂੰ ਫੀਮ ਨਹੀਂ ਮਿਲਦੀ ਤੇ ਸਾਧੂ ਜੇ ਉਵੇਂ ਬਹਿਣੋਂ ਹਟ ਜੇ ਜਾਂ ਬੈਠੇ ਨਾ, ਉਹਦਾ ਹਾਲ ਵੀ ਉਸ ਰਸ ਬਿਨਾਂ ਉਵੇਂ ਹੋ, ਹੋ ਜਾਂਦਾ ਹੈ। ਹੁਣ ਅਸੀਂ ਧਿਆਨ ਇਹ ਦੇਣਾ ਵੀ ਉਹ ਇੱਕ ਰਸ ਹੈ ਨਾਮ ਦਾ ਜਿਹੜਾ ਅਸੀਂ ਲੈਣਾ। ਇਹ ਇਕੱਲੇ ਬੋਲਚਾਲ ਦੀ ਗੱਲ ਨਹੀਂ ਹੈ, ਇਹ ਪੈਦਾ ਹੁੰਦਾ ਤੇ ਸਾਨੂੰ ਮਿਲਦਾ ਹੈ। ਹਰ ਬਿਨ ਰਹਿ ਨਾ ਸਕਾਂ ਇੱਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ ਰਹਾਉ। ਤੁਮ ਹਰ ਸਰਵਰ ਅਤ ਅਗਾਹ, ਹਮ ਲਹਿ ਨਾ ਸਕਹਿ ਅੰਤ ਮਾਤੀ। ਪਾਤਸ਼ਾਹ ਕਹਿੰਦੇ ਹੇ ਹਰੀ ਪਰਮ ਪਿਤਾ, ਤੂੰ ਤਾਂ ਬਹੁਤ ਵੱਡਾ ਸਰਵਰ ਆ, ਸਾਗਰ ਹੈ, ਬਹੁਤ ਵੱਡਾ ਸਮੁੰਦਰ ਆ, ਅਤ ਅਗਾਹ ਡੂੰਘਾ, ਹਮ ਲਹਿ ਨਾ ਸਕਾਂ ਅੰਤ ਮਾਤੀ। ਜੇ ਅਸੀਂ ਚਾਹੀਏ ਤੇਰਾ ਭੇਤ ਪਾਲਾਂਗੇ, ਤੈਨੂੰ ਜਾਣ ਜਾਂਗੇ, ਇਹ ਕਦੇ ਨਹੀਂ ਹੋ ਸਕਦਾ। ਤੂੰ ਬੇਅੰਤ ਹੈ, ਤੂੰ ਬਹੁਤ ਵੱਡਾ ਹੈ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣਹੁ ਆਪਣ ਗਾਤੀ। ਤੂੰ ਪਰੇ ਤੋਂ ਪਰੇ ਹੈ, ਤੂੰ ਬੇਅੰਤ ਹੈ, ਤੇਰੀ ਗਤੀ ਮਿਤੀ ਨੂੰ ਜਾਣੀ ਤੈਨੂੰ ਕੋਈ ਮਾਪ ਨਹੀਂ ਸਕਦਾ।
ਕੋਈ ਤੇਰਾ ਅੰਤ ਨਹੀਂ ਪਾ ਸਕਦਾ। ਇੱਥੇ ਆ ਕੇ ਪਾਤਸ਼ਾਹ ਨੇ ਬਿਲਕੁਲ ਸਰੈਂਡਰ ਕਰਨ ਨੂੰ ਕਿਹਾ ਸੇਵਕ ਨੂੰ ਕਿ ਉਹਦੇ ਰੰਗਾਂ ਨੂੰ ਸਮਝਣ ਨਾ ਤੁਰ ਪਈ, ਜਾਣਨ ਨਾ ਤੁਰ ਪਈ। ਜਾਣੀ ਆਪਾਂ ਜੇ ਸੇਵਕ ਬਣੇ ਆਂ, ਪਾਠ ਕਰਨ ਲੱਗੇ ਆਂ, ਨਾਮ ਜਪਣ ਲੱਗੇ ਆਂ, ਉਹਦੇ ਹੁਲਾਰਿਆਂ ਦਾ ਆਨੰਦ ਮਾਣਨਾ ਹੈ, ਉਹਦੇ ਰਸ ਦਾ ਆਨੰਦ ਮਾਣਨਾ ਹੈ, ਤਾਂ ਰਸ ਕੰਨੀ ਜਾਈਂ। ਜਿਵੇਂ ਆਪਾਂ ਨੂੰ ਜੇ ਸਫ਼ਰ ਤੇ ਜਾਣ ਨੂੰ ਕੰਮ ਧੰਦੇ ਲਈ ਕਾਰ ਚਾਹੀਦੀ ਹੈ, ਕਾਰ ਚਲਾਉਣੀ ਸਿੱਖਣੀ ਹੈ, ਬਣਾਉਣੀ ਨਹੀਂ ਸਿੱਖਣੀ ਕਿ ਉਸ ਚੱਕਰ 'ਚ ਪੈ ਜੇ ਟਾਇਰ ਕਿਵੇਂ ਬਣਦਾ ਹੈ, ਨਟ ਕਿਵੇਂ ਕਸੀਦੇ ਆ, ਐਕਸੀਲੇਟਰ ਕਿੱਥੇ ਬਣਦਾ ਹੈ, ਆਹ ਤਾਕੀਆਂ ਕੌਣ ਬਣਾਉਂਦਾ, ਬਾਰੀਆਂ ਕੌਣ, ਫਿਰ ਆਨੰਦ ਨੂੰ ਤਾਂ ਨਹੀਂ ਤੂੰ ਲੈ ਸਕਦਾ, ਇਹਨਾਂ ਚੱਕਰਾਂ 'ਚ ਹੀ ਰਹਿ ਜਾਏਗਾ। ਇਹੀ ਕੁਛ ਸਾਡੇ ਵਿਦਵਾਨ ਕਰਦੇ ਆ ਬਾਣੀ ਨਾਲ ਕਿ ਆਹ ਐਂ ਲਿਖਿਆ ਜੀ, ਇੱਥੇ ਬਿੰਦੀ ਲੱਗੂ, ਇੱਥੇ ਲੱਗਦੀ ਨਹੀਂ। ਮਹਾਰਾਜ ਕਹਿੰਦੇ ਜੇ ਇੰਨਾ ਚੱਕਰਾਂ 'ਚ ਪੈ ਗਿਆ ਫਿਰ ਤੂੰ ਰਸ ਨਹੀਂ ਮਾਣ ਸਕਦਾ, ਸਾਰਾ ਦਿਨ ਆਈਂ ਕਰਦਾ ਫਿਰੇਂਗਾ, ਫਲਾਨਾ ਐਂ ਪੜ੍ਹਦਾ, ਉਹਨੂੰ ਪੜ੍ਹਨਾ ਨਹੀਂ ਆਉਂਦਾ, ਆਹ ਅਨਪੜ੍ਹ ਆ ਜਿਹੜਾ ਕਥਾ ਕਰੀ ਜਾਂਦਾ, ਇਹ ਇੱਥੇ ਐਂ ਬੋਲ ਗਿਆ। ਇੰਨਾ ਚੱਕਰਾਂ 'ਚ ਉਲਝ ਜਾਏਗਾ। ਰਸ ਮਾਣ ਰਸ, ਇਹ ਰਸ ਦੇਣ ਵਾਲੀ ਬਾਣੀ ਹੈ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਪਾਤਸ਼ਾਹ ਕਹਿੰਦੇ ਜਿਹੜੇ ਇਸ ਰਸਤੇ ਪੈ ਜਾਂਦੇ ਆ ਨਾ, ਜਿਨ੍ਹਾਂ ਨੂੰ ਪਤਾ ਬੂੰਦ ਮਿਲਦੀ ਆ, ਗੱਲ ਬਣਦੀ ਆ, ਆਤਮਿਕ ਅਡੋਲਤਾ ਜਦੋਂ ਆਉਂਦੀ ਆ, ਸਾਹ ਬਰਾਬਰ ਹੁੰਦੇ ਆ, ਤੱਕੜੀ ਦੇ ਪੱਲੜੇ ਬਰਾਬਰ ਹੋ ਜਾਂਦੇ ਆ, ਸੂਈ ਸਿੱਧੀ ਹੋ ਜਾਂਦੀ ਹੈ, ਉਹ ਵਰਨਾ ਸ਼ੁਰੂ ਹੋ ਜਾਂਦਾ, ਉਹ ਡਿੱਗਣਾ ਸ਼ੁਰੂ ਹੋ ਜਾਂਦਾ ਰਸ। ਕਹਿੰਦੇ ਹਰ ਕੇ ਸੰਤ ਜਨਾ, ਕੌਣ ਆ ਹਰ ਕੇ ਸੰਤ? ਜਿਹੜੇ ਹਰੀ ਨੂੰ ਜਪਦੇ ਆ, ਧਿਆਉਂਦੇ ਆ, ਯਾਦ ਕਰਦੇ ਆ, ਬਿਲਕਦੇ ਆ ਉਹਦੇ ਬਿਨਾਂ। ਗੁਰ ਰੰਗ ਚਲੂਲੈ ਰਾਤੀ। ਮਹਾਰਾਜ ਕਹਿੰਦੇ ਉਹ ਗੂੜੇ ਰੰਗਾਂ ਦੇ ਵਿੱਚ, ਚਲੂਲੜੇ ਰੰਗ ਯਾਨੀ ਪ੍ਰੇਮ ਦੇ ਰੰਗ ਵਿੱਚ ਰੰਗੇ ਜਾਂਦੇ ਆ। ਤੇ ਰੰਗਿਆ ਹੋਇਆਂ ਦਾ ਤੇ ਨਾ ਰੰਗਿਆ ਹੋਇਆਂ ਦਾ ਸਿੱਧਾ ਹੀ ਪਤਾ ਲੱਗਦਾ ਹੁੰਦਾ, ਮਾੜੀ ਜੀ ਗੌਰ ਕਰਨ ਦੀ ਦੇਰ ਹੈ। ਆ ਹੋਲੀ ਆ, ਜਿਹਦੇ ਤੇ ਰੰਗ ਪਿਆ ਹੀ ਨਹੀਂ ਉਹ ਆਪਾਂ ਨੂੰ ਦੀਂਦਾ ਵੀ ਨਹੀਂ ਪਿਆ, ਤੇ ਜਿਨ੍ਹਾਂ ਤੇ ਰੰਗ ਪਿਆ ਵਾ ਉਹ ਦੂਰੋਂ ਹੀ ਦੀਂਦੇ ਆ ਵੀ ਰੰਗੇ ਹੋਏ ਆ। ਇਸੇ ਤਰ੍ਹਾਂ ਅਧਿਆਤਮ ਵਾਲੇ ਖੇਤਰ 'ਚ ਆ, ਕੱਲੇ ਰੰਗਾਂ ਦੀਆਂ ਗੱਲਾਂ ਕਰਨ ਵਾਲੇ, ਕੁਆਲਿਟੀਆਂ ਪਰਖਣ ਵਾਲੇ, ਆਹ ਰੰਗ ਗੁਜਰਾਤ 'ਚ ਬਣਦਾ, ਆਹ ਰੰਗ ਲਖਨਊ ਬਣਦਾ, ਆਹ ਜੈਪੁਰ ਦਾ ਰੰਗ ਹੈ, ਇਹ ਪੀਲਾ, ਇਹ ਨੀਲਾ, ਇਹ ਗੱਲਾਂ ਕਰਨ ਵਾਲੇ ਅਲੱਗ ਦਿਸਣਗੇ। ਤੇ ਜਿਹੜੇ ਬੇਪਰਵਾਹ ਹੋ ਕੇ ਰੰਗਾਂ ਦਾ ਆਨੰਦ ਮਾਣਦੇ ਆ, ਰਸ ਮਾਣਦੇ ਆ, ਉਹ ਅਲੱਗ ਦਿਸਣਗੇ। ਹਰ ਹਰ ਭਗਤ ਬਣੀ ਅਤ ਸੋਭਾ, ਹਰ ਜਪਿਓ ਊਤਮ ਪਾਤੀ।
ਉਹਨਾਂ ਲਈ ਤਾਂ ਹਰ ਹਰ ਜਪਣ ਦੀ, ਭਗਤੀ ਕਰਨ ਦੀ ਜਿਹੜੀ ਅੰਦਰ ਰੀਝ ਹੈ, ਜਿਹੜੇ ਜਪਦੇ ਆ, ਜਿਹੜੇ ਧਿਆਉਂਦੇ ਆ, ਜਿਹੜੇ ਹਰੀ ਨੂੰ ਗਾਉਂਦੇ ਆ, ਅਲਾਪ ਲਾ ਲਾ ਗਾਉਂਦੇ ਆ, ਪਾਤਸ਼ਾਹ ਕਹਿੰਦੇ ਉਹਨਾਂ ਦੀ ਸੋਭਾ ਅਲੱਗ ਹੁੰਦੀ ਹੈ। ਹਰ ਹਰ ਭਗਤ ਬਣੀ ਅਤ ਸੋਭਾ, ਹਰੀ ਦੀ ਭਗਤੀ ਸੋਭਾ ਬਣ ਜਾਂਦੀ ਹੈ, ਇੱਜ਼ਤ ਪੱਤ ਬਣ ਜਾਂਦੀ ਹੈ। ਹਰ ਜਪਿਓ ਊਤਮ ਪਾਤੀ, ਜਿਹੜਾ ਉੱਚੇ ਪਾਸੇ ਨੂੰ ਜਾਂਦਾ ਹੈ, ਜਿਹੜਾ ਹਰੀ ਵੱਲ ਜਾਂਦਾ ਹੈ, ਦਿਨੋਂ ਦਿਨ ਉਹਦਾ ਪਿਆਰਾ ਹੁੰਦਾ ਜਾਂਦਾ, ਉਹਦਾ ਮਾਣ ਸਨਮਾਨ ਇੱਜ਼ਤ ਵੀ ਵੱਧਦਾ ਜਾਂਦਾ ਹੈ। ਉਹਨੂੰ ਪਤਾ ਕੀ ਲੱਗਦਾ, ਜਿਵੇਂ ਜਿਵੇਂ ਉਹ ਨੇੜੇ ਜਾਂਦਾ ਹਰੀ ਦੇ, ਜਿਵੇਂ ਜਿਵੇਂ ਗੁਰੂ ਦੇ ਨੇੜੇ ਜਾਂਦਾ, ਇੱਕ ਗੱਲ ਬਾਣੀ ਪੜ੍ਹਦਿਆਂ ਸੁਣਦਿਆਂ ਸਹਿਜ ਪਾਠ ਕਰਦਿਆਂ, ਜਦੋਂ ਗੁਰੂ ਨਾਨਕ ਤੋਂ ਗੱਲ ਸ਼ੁਰੂ ਹੋਈ ਹੋਵੇ ਤੇ ਸਮਝਾਉਣ ਵਾਲਾ ਗੁਰਦੇਵ ਸਮਰੱਥ ਹੋਵੇ, ਇੱਕੋ ਸਹਿਜ ਪਾਠ ਇਹੋ ਜਿਹੇ ਅਹਿਸਾਸ ਕਰਾ ਜਾਂਦਾ ਹੈ ਕਿ ਆਪੇ ਠਾਕੁਰ ਆਪੇ ਸੇਵਕ ਆਪ ਬਣਾਵੈ ਭਾਤੀ। ਉਹਦਾ ਹੱਥ ਹਰ ਪਾਸੇ ਦਿਸਣ ਲੱਗ ਜਾਂਦਾ ਵੀ ਮਾਲਕ ਵੀ ਉਹ ਆਪ ਹੀ ਹੈ ਤੇ ਸੇਵਕ ਵੀ ਉਹਦੇ ਚੋਂ ਹੀ ਆਉਂਦਾ। ਮਾਲਕ ਤੋਂ ਬਿਨਾਂ ਸੇਵਕ ਹੋ ਕਿਵੇਂ ਸਕਦਾ ਹੈ? ਗੱਲ ਚਿੱਟੇ ਦਿਨ ਵਾਂਗ ਸਾਫ਼ ਦਿਸਣ ਲੱਗ ਜਾਂਦੀ ਹੈ। ਫਿਰ ਪਤਾ ਲੱਗਦਾ ਬਿਉਂਤ ਉਸੇ ਦੀ ਬਣਾਈ ਵੀ ਆ, ਉਸੇ ਦੀ ਬਿਉਂਤ ਚੋਂ ਪਤਾ ਹੀ ਨਹੀਂ ਲੱਗਦਾ ਮਾਲਕ ਕਦੋਂ ਨੌਕਰ ਹੋ ਜਾਂਦਾ, ਨੌਕਰ ਕਦੋਂ ਮਾਲਕ ਬਣ ਜਾਂਦਾ। ਕਣ ਕਣ ਦੇ ਵਿੱਚ ਉਸੇ ਦਾ ਰਾਜ ਹੈ। ਆਪੇ ਠਾਕਰ ਆਪੇ ਸੇਵਕ ਆਪ ਬਣਾਵੈ ਭਾਤੀ। ਇਹ ਗੱਲ ਦੀ ਸੇਵਕ ਨੂੰ ਚੰਗੀ ਤਰ੍ਹਾਂ ਸਮਝ ਪੈ ਜਾਂਦੀ ਹੈ। ਨਾਨਕ ਜਨ ਤੁਮਰੀ ਸਰਣਾਈ, ਹਰ ਰਾਖੋ ਲਾਜ ਭਗਾਤੀ। ਗੁਰੂ ਪਾਤਸ਼ਾਹ ਕਹਿੰਦੇ, ਹੇ ਮਾਲਕ, ਹੇ ਹਰੀ, ਨਾਨਕ ਜਨ ਤੁਮਰੀ ਸਰਣਾਈ, ਤੇਰੀ ਸਰਨ ਆਏ ਆ। ਸਰਨ ਜਾਣਾ ਹੁੰਦਾ ਸਰੈਂਡਰ ਕਰ ਦੇਣਾ, ਆਪਣੀ ਮੱਤ ਗੁਰੂ ਦੇ ਚਰਨਾਂ 'ਚ ਟੇਕ ਦੇਣੀ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਕਮ ਕੀ ਆ ਕਿ ਇੱਕ ਓੰਕਾਰ ਸਤਨਾਮ, ਸੱਚਾ ਨਾਮ ਓੰਕਾਰ ਹੈ। ਇਹਨੂੰ ਅੰਦਰੋਂ ਬਾਹਰੋਂ ਪ੍ਰਗਟ ਕਰਨਾ ਹੈ। ਪ੍ਰਗਟ ਹੀ ਹੈ, ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਦਿਆਂ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਕਰਨੀ ਹੈ, ਸ਼ਬਦ ਗੁਰੂ ਦੇ ਜਹਾਜ਼ੇ ਚੜ੍ਹਨਾ ਹੈ ਤੇ ਜਿਹੜਾ ਵੀ ਚੜ੍ਹ ਗਿਆ ਬੇੜਾ ਪਾਰ ਹੋ ਜਾਂਦਾ ਹੈ। ਪਾਤਸ਼ਾਹ ਇਸ ਤਰ੍ਹਾਂ ਆਪਾਂ ਨੂੰ ਝੋਲੀਆਂ ਭਰਦੇ ਆ। ਪਿਆਰਿਓ, ਬੜੀਆਂ ਮਿਹਰਾਂ ਕੀਤੀਆਂ ਗੁਰੂ ਰਾਮਦਾਸ ਸਾਹਿਬ ਨੇ ਸਾਨੂੰ, ਪਾਠ ਕਰਨ ਵਾਲਿਆਂ ਨੂੰ, ਜਾਪ ਕਰਨ ਵਾਲਿਆਂ ਨੂੰ, ਕੀਰਤਨ ਕਰਨ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ, ਕਥਾ ਕਰਨ ਵਾਲਿਆਂ ਨੂੰ ਇਸ ਵਾਕ ਚੋਂ ਸੇਧ ਮਿਲਦੀ ਹੈ ਕਿ ਇਹ ਗੱਲਾਂ ਬਾਤਾਂ ਕਰਨ ਕਰਾਉਣ ਦਾ ਵਿਸ਼ਾ ਨਹੀਂ ਹੈ। ਜਿਵੇਂ ਅਮਲੀ ਸਮਾਰ ਕੇ ਮਾਵਾ ਬਣਾ ਕੇ ਛਕਦਾ ਨਾ, ਜਿਹੜੇ ਭਗਤ ਨੂੰ ਪਤਾ ਲੱਗ ਗਿਆ, ਜਿਹਨੂੰ ਸਮਝ ਆ ਗਈ, ਜਿਹਨੂੰ ਗੁਰੂ ਨੇ ਕੀਮੀਆਂ ਸਮਝਾਤੀ ਕਿ ਉਹ ਰਸ ਕਿਵੇਂ ਉਤਰਦਾ ਅੰਦਰੋਂ, ਕਿਵੇਂ ਮਿਲਦਾ, ਕਿਵੇਂ ਚੱਖਣਾ ਹੈ, ਉਹ ਸੱਚੀ ਰਸ ਦਾ ਆਨੰਦ ਮਾਣਦਾ ਹੈ। ਇਹ ਰਸ ਰੂਪ ਜ਼ਿੰਦਗੀ ਹੈ, ਇਹ ਰਸ ਮਿਲਦੇ ਹੈ ਤੇ ਰਸ ਦਾ ਆਨੰਦ ਮਾਣਨ ਹੀ ਜੀਵਾਤਮਾ ਇਸ ਸੰਸਾਰ ਚ ਆਈ ਹੈ। ਬਹੁਤ ਰਸ ਨੇ ਦੁਨੀਆ ਦੇ ਵਿੱਚ, ਉਹਨਾਂ ਰਸਾਂ ਕਸਾਂ ਦੇ ਵਿੱਚ ਦੀ ਲੰਘਦਿਆਂ ਲੰਘਦਿਆਂ ਕਿਸੇ ਨਾ ਕਿਸੇ ਦਿਨ ਇਸ ਮਹਾਰਸ ਕੋਲੇ ਪਹੁੰਚਣਾ, ਤੇ ਜਿਹਨੇ ਰਸ ਦਾ ਆਨੰਦ ਹੀ ਨਹੀਂ ਮਾਣਿਆ ਉਹ ਮਹਾਰਸ ਤੱਕ ਵੀ ਆ ਨਹੀਂ ਸਕਦਾ। ਜਿਹਦੀ ਇਹ ਸੰਸਾਰ 'ਚ ਰਹਿੰਦਿਆਂ ਐਡੀ ਕੁ ਜੁਰਤ ਨਹੀਂ ਹੈ ਕਿ ਕੋਈ ਨਿੱਕਾ ਜਿਹਾ ਰਸ ਮਾਣ ਲੇ, ਆਪਣੇ ਆਪ ਨੂੰ ਦੇਖ ਲੇ, ਜਾਣ ਲੇ, ਪਰਖ ਲੇ, ਉਹ ਲੋਕ ਲਾਜ ਛੱਡ ਕੇ ਮਹਾਰਸ ਤੱਕ ਨਹੀਂ ਆ ਸਕਦਾ। ਮਹਾਰਸ ਦੀ ਪ੍ਰਾਪਤੀ ਕਰਨੀ ਹੈ, ਸੂਰਮਾ ਬਣਨਾ ਪੈਂਦਾ, ਯੋਧਾ ਬਣਨਾ ਪੈਂਦਾ, ਗੁਰੂਦੇਵ ਦੇ ਆਖੇ ਲੱਗ ਕੇ ਆਪਣੇ ਆਪ ਨੂੰ ਜਾਣਨ ਵਾਲੇ ਪਾਸੇ ਤੁਰਨਾ ਪੈਂਦਾ। ਗੁਰੂ ਰਾਮਦਾਸ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਹੀ ਪ੍ਰਾਪਤੀ ਕਰਾ ਦੇਣ। ਆਓ ਪਿਆਰਿਓ, ਸਮਾਪਤੀ ਕਰੀਏ। ਹਰ ਹਰ ਭਗਤ ਬਣੀ ਅਤ ਸੋਭਾ, ਹਰ ਜਪਿਓ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਣਾਵੈ ਭਾਤੀ। ਨਾਨਕ ਜਨ ਤੁਮਰੀ ਸਰਣਾਈ, ਹਰ ਰਾਖਉ ਲਾਜ ਭਗਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਧੰਨ ਗੁਰੂ ਨਾਨਕ, ਜਿਹਾ ਭਾਉ ਤੇਹ ਫਲ ਪਾਏ ਸੀ।